ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀਆਂ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ, ਉਹਨਾਂ ਦੇ ਪਿਆਰੇ ਸਿੱਖ ਭਾਈ ਸਾਹਿਬ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਅਤੇ ਭਾਈ ਸਤੀ ਦਾਸ ਜੀ ਸਤਿਗੁਰੂ ਜੀ ਦੇ ਨਾਲ ਸ਼ਹੀਦ ਹੋਏ ਔਰ ਉਹਨਾਂ ਦੀ ਅੱਜ ਕੁੱਲ ਲਕਾਈ ਜਿਹੜੀ ਹੈ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੀ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀਆਂ ਦਾ ਜਦੋਂ ਇਤਿਹਾਸ ਪੜ੍ਹਦੇ ਹਾਂ, ਸੁਣਦੇ ਹਾਂ, ਬੜੇ ਪਰਉਪਕਾਰੀ ਹੋਏ ਨੇ ਸਤਿਗੁਰੂ ਮਹਾਰਾਜ। ਮਨੁੱਖਤਾ ਨੂੰ ਤਾਰਦੇ ਹੋਏ, ਕੁੱਲ ਲੁਕਾਈ ਨੂੰ ਤਾਰਦੇ ਹੋਏ ਸਤਿਗੁਰੂ ਜੀ ਆਸਾਮ ਦੇ ਦੌਰੇ ਤੇ ਗਏ। ਉੱਥੇ ਉੱਥੋਂ ਦਾ ਰਹਿਣ ਵਾਲਾ ਰਾਜਾ ਰਾਮ ਰਾਏ, ਉਹਦੇ ਘਰ ਪੁੱਤਰ ਨਹੀਂ ਸੀ। ਮਹਿਲ ਮਨਾਰੇ ਧਨ ਦੌਲਤਾਂ ਉਹਦੇ ਕੋਲ ਬਹੁਤ ਸਨ। ਉਹਨੂੰ ਕਿਸੇ ਸਿੱਖ ਨੇ ਦੱਸਿਆ ਕਿ ਤੂੰ ਪੁੱਤਰ ਪ੍ਰਾਪਤੀ ਵਾਸਤੇ ਬੜੇ ਥਾਵਾਂ ਤੇ ਜਾ ਕੇ ਮੱਥੇ ਰਗੜੇ ਨੇ, ਬੜੇ ਟੱਲ ਖੜਕਾਏ ਨੇ, ਪਰ ਤੇਰੀ ਸ਼ਰਧਾ ਨੂੰ ਫਲ ਨਹੀਂ ਲੱਗਾ। ਜੇਕਰ ਪੁੱਤਰ ਚਾਹੁੰਦਾ ਹੈ ਨਾ, ਅੱਜ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਗੱਦੀ ਦੇ ਨਾਵੇਂ ਵਾਰਸ ਗੁਰੂ ਤੇਗ ਬਹਾਦਰ ਪਾਤਸ਼ਾਹ ਆਪਣੇ ਇਲਾਕੇ ਵਿੱਚ ਆਏ ਨੇ, ਜਾ ਜਾ ਕੇ ਫਰਿਆਦ ਕਰ, ਅਰਦਾਸ ਕਰ, ਪੂਰੀ ਹੋਵੇਗੀ। ਉਹ ਆਪਣੀ ਧਰਮ ਪਤਨੀ ਨੂੰ ਲੈ ਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਗਿਆ, ਅਰਦਾਸ ਕੀਤੀ, ਬੇਨਤੀ ਕੀਤੀ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਉਹਨਾਂ ਦੀ ਸ਼ਰਧਾ ਵੇਖ, ਭਾਵਨਾ ਵੇਖ ਕੇ ਉਸ ਵੇਲੇ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੇ ਕਰ ਕਮਲਾਂ ਵਿੱਚ ਉਹਨਾਂ ਨੇ ਕਦੇ ਕਿਸੇ ਪੈਸੇ ਨੂੰ, ਕਿਸੇ ਮੋਹਰ ਨੂੰ ਹੱਥ ਨਹੀਂ ਸੀ ਲਾਇਆ, ਪਰ ਉਸ ਵੇਲੇ ਸੰਗਤਾਂ ਦੇ ਦਸਵੰਧ ਵਿੱਚੋਂ ਇੱਕ ਮੋਹਰ ਕੱਢ ਕੇ ਤੇ ਰਾਜਾ ਰਾਮ ਰਾਏ ਦੇ ਮੱਥੇ ਤੇ ਲਾ ਦਿੱਤੀ ਔਰ ਕਿਹਾ, ਰਾਜਾ ਤੇਰੇ ਘਰ ਪੁੱਤਰ ਹੋਵੇਗਾ ਮਹਾਨ, ਉਹਦਾ ਦੁਨੀਆ ਤੇ ਨਾਮ ਹੋਵੇਗਾ ਔਰ ਰਾਜਾ ਰਾਮ ਰਾਏ ਕਹਿੰਦਾ ਕਿ ਮੈਨੂੰ ਕਿਵੇਂ ਪਤਾ ਲੱਗੇਗਾ ਕਿ ਇਹ ਤੁਹਾਡੇ ਦਰਬਾਰ ਵਿੱਚੋਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਤੋਂ ਦੀ ਗੱਦੀ ਤੋਂ ਮਿਲਿਆ ਹੈ? ਮੇਰੇ ਪਾਤਸ਼ਾਹ ਕਹਿੰਦੇ ਉਹਦੇ ਮੱਥੇ ਤੇ ਮੋਹਰ ਦਾ ਨਿਸ਼ਾਨ ਹੋਵੇਗਾ ਰਾਜਾ। ਇੱਕ ਵਾਰ ਸਾਰੇ ਸੰਗਤ ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹਦੇ ਮੱਥੇ ਤੇ ਮੋਹਰ ਦਾ ਨਿਸ਼ਾਨ ਹੋਵੇਗਾ। ਸਮਾਂ ਬੀਤਿਆ, ਰਾਜਾ ਰਾਮ ਰਾਏ ਤੇ ਆਪ ਸੰਸਾਰ ਵਿੱਚ ਨਹੀਂ ਰਿਹਾ, ਪਰ ਸਮੇਂ ਦੇ ਨਾਲ ਉਹਨਾਂ ਦੇ ਘਰ ਹੋਇਆ ਜਿਹਦਾ ਨਾਮ ਉਹਦੀ ਮਾਤਾ ਨੇ, ਕਿਉਂਕਿ ਰਤਨਾਂ ਤੋਂ ਮਹਿੰਗਾ ਸੁਖਣਾ ਸੁੱਖ ਸੁੱਖ ਕੇ ਲਿਆ ਸੀ, ਉਹਦਾ ਨਾਮ ਰਾਜਾ ਰਤਨ ਰਾਏ ਰੱਖਿਆ। ਉਹ ਰਾਜਾ ਰਤਨ ਰਾਏ ਜਦੋਂ ਇੱਕ ਦਿਨ ਆਪਣੇ ਕੇਸ ਸਵਾਰ ਰਿਹਾ ਸੀ, ਜਵਾਨ ਹੋਇਆ ਤੇ ਮੱਥੇ ਤੇ ਮੋਹਰ ਦਾ ਨਿਸ਼ਾਨ ਵੇਖਿਆ। ਕਹਿੰਦਾ, ਮਾਤਾ ਮੇਰੇ ਨਾਂ ਤੇ ਕੋਈ ਸੱਟ ਲੱਗੀ ਹੈ, ਨਾ ਕੋਈ ਫੋੜਾ ਫਿਣਸੀ ਹੋਇਆ ਹੈ, ਫਿਰ ਇਹ ਨਿਸ਼ਾਨ ਕਿਸ ਗੱਲ ਦਾ? ਤੇ ਮਾਂ ਦਾ ਮਨ ਭਰ ਆਇਆ। ਮਾਂ ਨੇ ਆਖਿਆ, ਪੁੱਤ ਤੈਨੂੰ ਲੈਣ ਵਾਸਤੇ ਬੜੇ ਥਾਵਾਂ ਤੇ ਗਏ, ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਵਿੱਚੋਂ ਇਹ ਤੇਰੀ ਦਾਤ ਮਿਲੀ ਆ। ਤੇ ਮਾਂ ਫਿਰ ਮੈਨੂੰ ਛੇਤੀ ਲੈ ਚੱਲ, ਮੈਂ ਉਹਨਾਂ ਦੇ ਚਰਨਾਂ ਵਿੱਚ ਜਾ ਕੇ ਸਜਦਾ ਕਰਨਾ ਚਾਹੁੰਦਾ। ਮਾਂ ਨੇ ਆਖਿਆ, ਪੁੱਤ ਉਹ ਤੇ ਦੁਨੀਆ ਤੇ ਨਹੀਂ ਰਹੇ, ਉਹਨਾਂ ਦਾ ਬੇਟਾ, ਉਹਨਾਂ ਦਾ ਬਰਖੁਰਦਾਰ, ਉਹਨਾਂ ਦਾ ਸਾਹਿਬਜ਼ਾਦਾ ਗੁਰੂ ਗੋਬਿੰਦ ਰਾਏ ਪਾਤਸ਼ਾਹ ਇਸ ਵੇਲੇ ਗੱਦੀ ਤੇ ਬਿਰਾਜਮਾਨ ਹਨ। ਤੇ ਰਾਜਾ ਰਤਨ ਰਾਏ ਦੁਨੀਆ ਦੀਆਂ ਮਹਿੰਗੀਆਂ ਤੋਂ ਮਹਿੰਗੀਆਂ ਵਸਤੂਆਂ ਲੈ ਕੇ, ਪ੍ਰਸ਼ਾਦੀ ਹਾਥੀ, ਪੰਜ ਕਲਾ ਸ਼ਸਤਰ, ਸੋਨੇ ਦੇ ਗਹਿਣੇ, ਰੇ- ਰੇਸ਼ਮੀ ਪੁਸ਼ਾਕਾਂ ਆਦਿਕ ਲੈ ਕੇ ਤੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਆਣ ਕੇ ਉਹਨੇ ਧੰਨਵਾਦ ਕੀਤਾ, ਉਹਨੇ ਸਜਦਾ ਕੀਤਾ, ਉਹਨੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੀ ਧੂੜ ਆਪਣੇ ਮੱਥੇ ਤੇ ਲਾ ਕੇ ਲੱਖ ਵਾਰ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀਆਂ ਦਾ, ਧੰਨ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦਾ ਉਹਨੇ ਸ਼ੁਕਰਾਨਾ ਕੀਤਾ। ਸਾਰੀ ਸੰਗਤ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਕਮਾਈ ਦਾ ਧਿਆਨ ਧਰ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।